ਨੌਜਵਾਨੋ, punjab ਦੇ ਹਰ ਪੋਲਿੰਗ ਸਟੇਸ਼ਨ ਤੇ ਖਾਲਿਸਤਾਨ ਦਾ ਝੰਡਾ ਤੇ ਛਾਪੇ ਲਗਾ ਦਿਓ। ਪੂਰਾ punjab ਘੇਰ ਲਓ ਖਾਲਿਸਤਾਨ ਦੇ ਝੰਡਿਆਂ ਦੇ ਨਾਲ।
ਕੈਨੇਡਾ ਸਰਕਾਰ ਦਾ ਅਸਲ ਚਿਹਰਾ ਆਇਆ ਸਾਹਮਣੇ। ਭਾਰਤ ਤੇ ਇਲਜ਼ਾਮ ਲਗਾਉਣ ਵਾਲਾ ਕੈਨੇਡਾ ਪਹਿਲਾਂ ਆਪਣੇ ਅੰਦਰ ਝਾਤੀ ਮਾਰੇ। ਫਿਰਕੂਵਾਦੀ ਤੇ ਖਾਲਿਸਤਾਨੀ ਸੋਚ ਨੂੰ ਵਧਾਵਾ ਦੇ ਰਹੀ ਕੈਨੇਡਾ ਸਰਕਾਰ। ਆਖਿਰ ਕੈਨੇਡਾ ਸਰਕਾਰ ਲੋਕਾਂ ਨੂੰ ਸ਼ਰੇਆਮ ਜਾਨੀ ਮਾਲੀ ਨੁਕਸਾਨ ਦੀਆਂ ਧਮਕੀਆਂ ਦੇਣ ਵਾਲੇ ਪੰਨੂ ਨੂੰ ਗ੍ਰਿਫਤਾਰ ਕਿਉਂ ਨਹੀਂ ਕਰਦੀ? ਕੀ ਪੰਨੂ ਕੈਨੇਡਾ ਸਰਕਾਰ ਦੀ ਸ਼ਹਿ ਤੇ ਕਰ ਰਿਹਾ ਹੈ ਕੰਮ? ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਵਾਲੇ ਦੇਸ਼ ਭਾਰਤ, ਜਿੱਥੇ ਹਰ ਧਰਮ, ਜਾਤ ਤੇ ਕਬੀਲੇ ਦੇ ਲੋਕਾਂ ਨੂੰ ਬਰਾਬਰ ਦਾ ਅਧਿਕਾਰ ਤੇ ਸਨਮਾਨ ਮਿਲਦਾ ਹੈ, ਇਸੇ ਭਾਰਤ ਦੇ ਲੋਕ ਜਿੱਥੇ ਲੋਕ ਸਭਾ ਚੋਣਾਂ ਤਹਿਤ ਵੱਧ ਚੜ੍ਹ ਕੇ ਆਪਣੇ ਸੰਵਿਧਾਨਕ ਹੱਕ ਦੀ ਵਰਤੋਂ ਕਰ ਰਹੇ ਨੇ, ਉੱਥੇ ਹੀ ਕੈਨੇਡਾ ਦੇ ਵਿੱਚ ਬੈਠਾ ਗੁਰਪਤਵੰਤ ਪੰਨੂ ਸ਼ਰੇਆਮ ਭਾਰਤੀਆਂ ਨੂੰ ਧਮਕੀਆਂ ਦੇ ਰਿਹਾ ਹੈ ਤੇ ਕੈਨੇਡਾ ਦੀ ਸਰਕਾਰ ਸਭ ਕੁਝ ਜਾਣਦੇ ਹੋਏ ਵੀ ਕੁਝ ਨਹੀਂ ਕਰ ਰਹੀ।
ਨੌਜਵਾਨੋ, punjab ਦੇ ਹਰ ਪੋਲਿੰਗ ਸਟੇਸ਼ਨ ਤੇ ਖਾਲਿਸਤਾਨ ਦਾ ਝੰਡਾ ਤੇ ਛਾਪੇ ਲਗਾ ਦਿਓ।
ਲਿਹਾਜ਼ਾ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਸ਼ਾਇਦ ਗੁਰਪਤਵੰਤ ਪੰਨੂ ਕੈਨੇਡਾ ਸਰਕਾਰ ਦੇ ਇਸ਼ਾਰੇ ਤੇ ਹੀ ਅਜਿਹਾ ਕਰ ਰਿਹਾ ਹੋਵੇ। ਇਹ ਵੀਡੀਓ ਦੇਖ ਕੇ ਤੁਹਾਨੂੰ ਸਭ ਕੁਝ ਸਾਫ਼ ਹੋ ਜਾਏਗਾ।
ਇਹ ਤਿਰੰਗਾ ਲੈ ਕੇ ਵੋਟਾਂ ਪਵਾ ਰਹੇ ਹੈ। ਨੌਜਵਾਨੋ, punjab ਦੇ ਹਰ ਪੋਲਿੰਗ ਸਟੇਸ਼ਨ ਤੇ ਖਾਲਿਸਤਾਨ ਦਾ ਝੰਡਾ ਤੇ ਛਾਪੇ ਲਗਾ ਦਿਓ। ਸੇਵਾ 1 ਲੱਖ, ਪੂਰਾ punjab ਘੇਰ ਲਓ ਖਾਲਿਸਤਾਨ ਦੇ ਝੰਡਿਆਂ ਦੇ ਨਾਲ।
ਗੱਲ ਸੋਚਣ ਤੇ ਸਮਝਣ ਵਾਲੀ ਇਸ ਲਈ ਹੈ ਕਿਉਂਕਿ ਕੈਨੇਡਾ ਸਰਕਾਰ ਇੱਕ ਪਾਸੇ ਤਾਂ ਅਮਨ ਸ਼ਾਂਤੀ ਦੀ ਦੁਹਾਈ ਪੂਰੀ ਦੁਨੀਆ ਨੂੰ ਦਿੰਦੀ ਫਿਰਦੀ ਹੈ, ਪਰ ਦੂਜੇ ਪਾਸੇ ਖੁਦ ਕੈਨੇਡਾ ਆਪਣੀ ਹੀ ਧਰਤੀ ਤੇ ਖਾਲਿਸਤਾਨੀ ਤੇ ਫਿਰਕੂਵਾਦੀ ਸੋਚ ਰੱਖਣ ਵਾਲੇ ਗੁਰਪਤਵੰਤ ਪੰਨੂ ਵਰਗੇ ਲੋਕਾਂ ਨੂੰ ਉਤਸ਼ਾਹਿਤ ਕਰ ਰਿਹਾ ਹੈ।
1 ਜੂਨ ਹਰ ਸ਼ਹਿਰ, ਹਰ ਪਿੰਡ ਨਿਸ਼ਾਨੇ ਤੇ ਹੋਏਗਾ VOTING station.
ਆਖਰ ਇਸ ਦੇ ਪਿੱਛੇ ਕੈਨੇਡਾ ਦਾ ਮਕਸਦ ਕੀ ਹੈ? ਕਿਵੇਂ ਪੰਨੂ ਵਰਗੇ ਲੋਕ ਕੈਨੇਡਾ 'ਚ ਆਰਾਮ ਨਾਲ ਬੈਠ ਕੇ ਭਾਰਤ ਵਰਗੇ ਮੁਲਕ ਨੂੰ ਸ਼ਰੇਆਮ ਧਮਕੀਆਂ ਦੇ ਰਹੇ ਨੇ ਤੇ ਕੈਨੇਡਾ ਸਰਕਾਰ ਉਸ ਤੇ ਕਾਰਵਾਈ ਕਰਨ ਦੀ ਬਜਾਏ ਉਸ ਨੂੰ ਸੁਰੱਖਿਆ ਮੁਹੱਈਆ ਕਰਵਾ ਰਹੀ ਹੈ? ਇਸ ਦਾ ਮਤਲਬ ਤਾਂ ਇਹ ਹੋਇਆ ਕਿ ਨਿੱਜਰ ਮਾਮਲੇ 'ਚ ਕੈਨੇਡਾ ਸਰਕਾਰ ਜਾਣਬੁੱਝ ਕੇ ਭਾਰਤ ਸਰਕਾਰ ਤੇ ਦੋਸ਼ ਮੜ੍ਹ ਰਹੀ ਹੈ ਕਿ ਇਹ ਕਤਲ ਭਾਰਤ ਸਰਕਾਰ ਦੇ ਇਸ਼ਾਰੇ ਤੇ ਹੋਇਆ ਹੈ। ਪਰ ਇੱਥੇ ਇੱਕ ਗੱਲ ਤੇ ਧਿਆਨ ਦੇਣਾ ਬਣਦਾ ਹੈ ਕਿ ਕੈਨੇਡਾ ਵਰਗਾ ਦੇਸ਼, ਜਿੱਥੇ ਪੰਨੂ ਵਰਗੇ ਲੋਕ ਸ਼ਰੇਆਮ ਲਾਈਵ ਹੋ ਕੇ ਦੂਜੇ ਮੁਲਕ ਦੇ ਲੋਕਾਂ ਨੂੰ ਭੜਕਾਉਣ ਤੇ ਮਾਰਨ ਦੀਆਂ ਧਮਕੀਆਂ ਦਿੰਦੇ ਨੇ, ਤਾਂ ਕੀ ਫਿਰ ਅਜਿਹੇ ਲੋਕਾਂ ਲਈ ਕੈਨੇਡਾ 'ਚ ਕਿਸੇ ਦਾ ਕਤਲ ਕਰਵਾਉਣਾ ਕਿੰਨੀ ਕੁ ਵੱਡੀ ਗੱਲ ਹੋਵੇਗੀ?
ਅੱਜ ਵੀ ਸ਼ਹੀਦ ਦਿਲਾਵਰ ਦੇ ਰਾਹ ਤੇ ਚੱਲਣ ਵਾਲੇ ਤੈਨੂੰ 6 ਫੁੱਟ ਦੇ ਤਿਰੰਗੇ ਵਿੱਚ ਬੰਦ ਕਰਨ ਦੇ ਕਾਬਲ ਹੈ।
ਅਸਲ 'ਚ ਕੈਨੇਡਾ ਸਰਕਾਰ ਆਪਣੀਆਂ ਗਲਤੀਆਂ ਨੂੰ ਲੁਕਾਉਣ ਦੇ ਲਈ ਭਾਰਤ ਵਰਗੇ ਸ਼ਾਂਤਮਈ ਦੇਸ਼ ਦੇ ਅਕਸ ਨੂੰ ਜਾਣਬੁੱਝ ਕੇ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਜਿਸ ਦੇ ਨਾਲ ਹੁਣ ਪੂਰੀ ਦੁਨੀਆ ਸਾਹਮਣੇ ਕੈਨੇਡਾ ਦਾ ਅਸਲੀ ਚਿਹਰਾ ਨਸ਼ਰ ਹੋ ਗਿਆ ਹੈ। ਲਿਹਾਜ਼ਾ ਭਾਰਤ ਤੇ ਉਂਗਲ ਚੁੱਕਣ ਤੋਂ ਪਹਿਲਾਂ ਕੈਨੇਡਾ ਨੂੰ ਆਪਣੇ ਦੇਸ਼ 'ਚ ਚੱਲ ਰਹੀਆਂ ਗੈਰ ਮਨੁੱਖੀ ਗਤੀਵਿਧੀਆਂ ਨੂੰ ਰੋਕਣ ਵੱਲ ਧਿਆਨ ਦੇਣਾ ਚਾਹੀਦਾ ਹੈ। Bureau report, Dainik Savera TV.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।